ਓ ਯਾਰ, ਪਤਾ ਨਹੀਂ ਕਿੰਨਿਆਂ ਦੀ ਜਾਨ ਕੱਢਣੀ ਅੱਜ। ਮੈਂ ਲੇਟ ਹੋ ਗਿਆ। ਮੇਰੀ ਇੱਕ ਤਾਂ ਘਰ ਵਾਲੀ ਵੀ ਤੰਗ ਕਰ ਦਿੰਦੀ ਐ, ਸਵੇਰੇ ਕਦੇ ਕੁਛ ਲੈ ਕੇ ਆ, ਕਦੇ ਕੁਛ ਲੈ ਕੇ ਆ। ਹਾਂ, ਅੱਜ ਡਾਈਪਰ ਲੈਣ ਭੇਜਤਾ, ਦੱਸ। ਓ ਹੈਲੋ, ਓ ਤੂੰ ਮੈਨੂੰ ਨੌਕਰੀ ਚੋਂ ਕਢਾਏਂਗੀ? ਓਏ ਆਉਂਦਾ ਹੋਇਆ ਲੈ ਕੇ ਆਉਂਗਾ, ਖੜ ਜਾ ਯਾਰ। ਇੱਕ ਤਾਂ ਮੇਰੇ ਕੋਲੇ ਅੱਜ ਬਾਹਲੀ ਲੰਬੀ ਲਿਸਟ ਹੈ। ਹਾਂ, ਥੱਲੇ ਜਾ ਰਹੇ ਅੱਜ, ਉਹ ਚਾਰ ਪੰਜ ਬੰਦਿਆਂ ਨੂੰ ਲੈ ਕੇ ਆਉਣਾ ਹੈ। ਹੈਂ? ਹਾਂ ਹਾਂ, ਪਹੁੰਚ ਗਿਆ, ਬਸ ਪਹੁੰਚ ਗਿਆ। ਅੱਛਾ, 2 ਕਿਲੋ ਚੀਨੀ ਲੈ ਕੇ ਆਉਂਗਾ। ਹਾਏ ਹਾਏ ਰੱਬਾ, ਕਿਹੋ ਜਿਹੀ ਜਨਾਨੀ ਟੱਕਰੀ ਹੈ ਮੈਨੂੰ। ਲੈ ਬਈ। ਲੈ ਬਾਈ, ਹੁਣ ਪਿੰਡ 'ਚ ਤਾਂ ਪਹੁੰਚ ਗਏ ਆ, ਬੰਦੇ ਕਿੱਥੋਂ ਚੱਕਣੇ ਆ ਯਾਰ? ਬੰਦਿਆਂ ਦੀ ਲਿਸਟ ਵੀ ਬੜੀ ਲੰਬੀ ਅੱਜ। ਇੱਕ ਕੁੜੀ ਨੂੰ ਚੱਕਣਾ ਹੈ ਤੇ ਇੱਕ ਚੱਕਣਾ ਮੁੰਡੇ ਨੂੰ, ਇੱਕ ਚੱਕਣੀ ਆ ਬੇਬੇ। ਅੱਛਾ, ਤਿੰਨ ਲਿਸਟਾਂ। ਅੱਛਾ, ਹਿੱਟ ਲਿਸਟ ਤੇ ਇਹ ਕਿਹੜੇ ਆ? ਓਹੋ, ਹਾਂ, ਮੇਰੀ ਘਰ ਵਾਲੀ ਦਾ ਫੋਨ ਫੇਰ ਆ ਗਿਆ। ਓ ਮੈਂ ਯਮਰਾਜ ਕਾਹਦਾ ਯਾਰ, ਮੈਂ ਤਾਂ, ਓਏ, ਮੈਨੂੰ ਤੰਗ ਕਾਹਤੋਂ ਕਰਦੀ ਰਹਿੰਦੀ ਐ ਤੂੰ? ਹੈਲੋ, ਹਾਂ। ਓ ਯਾਰ, ਮੈਨੂੰ ਤੂੰ ਨੌਕਰੀ ਤੋਂ ਕਢਾਏਂਗੀ? ਕਿਉਂ ਐਂ ਕਰਦੀ ਰਹਿੰਦੀ ਐ, ਹੈਂ? ਤੈਨੂੰ ਚਾਰ ਵਾਰੀ ਤਾਂ ਸਮਝਾਤਾ ਕਿ ਆਵਾਂ, ਹਾਂ, ਲੈ ਕੇ ਆਉਂਗਾ। ਹਾਏ ਓਏ, ਹਾਏ ਓ, ਮੇਰੀ ਗੱਲ ਸੁਣ। ਓ ਮੈਂ ਤੇਰੇ ਨਾਲ ਵਿਆਹ ਕਿੱਥੋਂ ਕਰਾ ਲਿਆ? ਪਤਾ ਨਹੀਂ ਮੈਂ ਤੇਰੀ ਜਾਨ ਕੱਢ ਲੂੰ ਕਿਸ ਦਿਨ। ਮੈਂ ਜਮਰਾਜ ਆ, ਜਮਰਾਜ, ਹਾਂ। ਤੂੰ ਮੇਰੀ ਕੱਢ ਦੇਂਗੀ? ਕੱਢੀ ਤਾਂ ਪਈ ਆ, ਹੋਰ ਕਿੱਡੀ ਕੁ ਕੱਢੇਂਗੀ? ਹਾਂ, ਠੀਕ ਹੈ, ਲੈ ਆਉਂਗਾ। ਹੋਰ ਕੁਛ? ਜ਼ਹਿਰ ਲੈ ਲੈ ਭੋਰਾ। ਚੰਗਾ। ਯਾਰ, ਇਹਨੇ ਤਾਂ ਬਾਹਲਾ ਜੀਣਾ ਦੁੱਭਰ ਕੀਤਾ ਹੋਇਆ। ਚਲੋ, ਹੁਣ ਆਪਾਂ ਚੱਲੀਏ ਆਪਣੇ ਕੰਮ ਤੇ, ਲੱਭੀਏ ਬੰਦੇ ਕਿੱਥੇ ਨੇ।